ਡੁੱਲ੍ਹੇ ਖੂਨ ਬੋਲਦੇ ਆ, ਲੱਗੇ ਨਿਸ਼ਾਨ ਬੋਲਦੇ ਆ ਗੋਲੀਆਂ ਦੇ ਕੰਧਾਂ ਤੇ। ਜਲਿਆਂ ਵਾਲੇ ਬਾਗ ਦੇ ਨਿਸ਼ਾਨ ਕਿਉਂ ਸਾਂਭੇ ਗਏ? ਕਿਉਂ ਪਲਾਸਟਰ ਨਹੀਂ ਕੀਤਾ ਗਿਆ? ਕਿਉਂ ਨਹੀਂ ਢਾਈ ਗਈ ਕੰਧ ਉਹ? ਕਿਉਂ ਪੱਥਰ ਨਹੀਂ ਚਾੜ੍ਹਿਆ ਗਿਆ? ਤਾਂ ਕਿ ਆਉਣ ਵਾਲੀਆਂ ਨਸਲਾਂ ਦੇਖਣਗੇ ਇੱਥੇ 1919 ਚ ਕੀ ਹੋਇਆ ਸੀ। ਤੇ ਅਕਾਲ ਤਖਤ ਸਾਹਿਬ ਤੇ ਲੱਗੇ ਨਿਸ਼ਾਨ ਸਾਰੇ ਮਿਟਾ ਤੇ, ਨਿਸ਼ਾਨੀਆਂ ਢਾਹ ਤੀਆਂ। ਕਿਤਾਬਾਂ 'ਚ ਕੀ ਲਿਖਤਾ? CBSE ਦੀ 12ਵੀਂ ਦੀ ਕਿਤਾਬ, ਡੇਢ ਮਹੀਨਾ ਮੋਰਚਾ ਲੱਗਿਆ ਪੰਜਾਬ ਸਕੂਲ ਸਿੱਖਿਆ ਬੋਰਡ ਮੋਹਾਲੀ ਉਹਦੇ ਕਿਤਾਬਾਂ ਦੇ ਖਿਲਾਫ, ਲੇਖਕਾਂ ਦੇ ਖਿਲਾਫ ਪਰਚੇ ਦਰਜ ਹੋਏ ਆ। ਕੀ ਲਿਖਿਆ ਪਿਆ? ਗੁਰੂ ਤੇਗ ਬਹਾਦਰ ਡਾਕੇ ਮਾਰਦਾ ਰਿਹਾ। ਗੁਰੂ ਗੋਬਿੰਦ ਸਿੰਘ ਆਪਣੇ ਬੱਚੇ ਛੱਡ ਕੇ ਭਗੌੜਾ ਹੋ ਗਿਆ ਸੀ। ਗੁਰੂ ਹਰਗੋਬਿੰਦ ਪਾਤਸ਼ਾਹ ਦਾ ਦਿਮਾਗ ਹਿੱਲ ਗਿਆ ਸੀ। ਐਡੇ ਕੁ ਜਵਾਕ ਨੇ 400-500 ਸਾਲ ਬਾਅਦ ਉਹੀ ਕਿਤਾਬ ਨੂੰ ਪੜ੍ਹ ਕੇ ਆਪਣੇ ਪਿਓ ਨੂੰ ਜਵਾਬ ਦੇਣਾ ਹੈ, ਸਵਾਲ ਕਰਨਾ ਹੈ ਕਿ ਬਾਪੂ, ਤੂੰ ਤਾਂ ਕਹਿੰਦਾ ਕੱਲਾ ਕੱਲਾ ਸਵਾ ਸਵਾ ਲੱਖ ਨਾਲ ਭਿੜਿਆ, ਕਿਤਾਬ ਤਾਂ ਕਹਿੰਦੀ ਆ ਗੁਰੂ ਬੱਚੇ ਛੱਡ ਕੇ ਭੱਜ ਗਿਆ ਸੀ। ਤੂੰ ਤਾਂ ਕਹਿੰਦਾ ਚਾਂਦਨੀ ਚੌਂਕ ਦੇ ਵਿੱਚ ਜਾ ਕੇ ਸੀਸ ਦਿੱਤਾ ਸ੍ਰੀ ਗੁਰੂ ਤੇਗ ਬਹਾਦਰ ਨੇ, ਕਿਤਾਬ ਤਾਂ ਕਹਿੰਦੀ ਡਾਕੇ ਮਾਰਦਾ ਰਿਹਾ। ਤੂੰ ਤਾਂ ਕਹਿੰਦਾ ਛੇਵੇਂ ਪਾਤਸ਼ਾਹ ਨੇ ਮੀਰੀ ਤੇ ਪੀਰੀ ਦਾ ਸਿਧਾਂਤ ਦਿੱਤਾ, ਕਿਤਾਬ ਤਾਂ ਕਹਿੰਦੀ ਆ ਦਿਮਾਗ ਹਿੱਲ ਗਿਆ ਸੀ ਉਹਨਾਂ ਦਾ। ਨਿਸ਼ਾਨੀਆਂ ਮਿਟਾਤੀਆਂ, ਕਿਤਾਬਾਂ ਚੋਂ ਬਦਲਤਾ।